ਕੇਰਾਂ ਜੱਫੀ ਪਾਉਣ ਨੂੰ ਜੀ ਕਰਦਾ।
ਉਹ ਨਾ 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 ਨਾ, ਪਿੱਛੇ ਹਟ।
ਉਹ ਕਿਵੇਂ ਆ? ਬੋਲਦਾ ਹੀ ਨਹੀਂ। ਉਹ ਜੋਤ,
ਹਾਂ, ਕਿਵੇਂ ਆ?
ਕੀ ਗੱਲ, ਜਵਾਬ ਹੀ ਨਹੀਂ ਦਿੰਦਾ ਪਤੰਦਰਾ।
ਉਹ ਇਹਨੂੰ ਧੂਣੀ ਦੇਣੀ ਪੈਂਦੀ ਆ ਗੂਗਲ ਦੀ।
ਗੂਗਲ ਦੀ ਧੂਫ ਕਾਹਤੋਂ ਦਿੰਦਾ ਤੂੰ?
ਤੇ ਧੂਫ ਦੇਣੀ ਪੈਂਦੀ ਆ। ਤੇਰੇ ਵਰਗਾ ਨਾ ਆਇਆ ਸੀ ਇੱਥੇ, ਨਜ਼ਰ ਲਾ ਗਿਆ ਯਾਰ ਕੋਈ ਇਹਨੂੰ।
ਇਹ ਨਜ਼ਰ ਲਾਉਣ ਨੂੰ ਇਹ ਕੀ ਆ
ਓਏ ਹੱਥ ਨਾ ਲਾ, ਹੱਥ ਨਾ ਲਾ, ਪਿੱਛੇ ਪਿੱਛੇ ਹੋ ਕੇ ਗੱਲ ਕਰ।
ਬਾਈ ਯਾਰ? ਐਂ ਕੀ ਹੁੰਦਾ, ਝੋਨਾ ਹੀ ਆ।
ਝੋਨਾ ਨਹੀਂ ਨਾ ਇਹ ਝੋਨਾ, ਇਹ ਕਿਸਮਤ ਬਦਲੂ ਝੋਨਾ ਇਹ।
ਕਿਸਮਤ ਬਦਲੂ?
ਹਾਂ, ਇਹਦਾ ਰੇਟ ਸੁਣਤਾ ਨਾ ਦੱਸਤਾ ਤੈਨੂੰ ਤੇ ਹੋ ਸਕਦਾ ਤੂੰ ਉਹ ਪਈ ਦੇ ਪਰਲੇ ਪਾਸੇ ਜਾ ਕੇ ਡਿੱਗ ਪਏ।
ਉਹ ਕਿਵੇਂ? ਐਡਾ ਰੇਟ ਇਹਦੇ ਚ ਕੀ ਆ? ਪਈ ਦੇ ਪਰਲੇ ਪਾਸੇ ਡਿੱਗ ਪੂਆ ਜਿਹੜਾ।
ਪੱਚੀ ਸੌ ਰੁਪਏ ਕਿਲੋ ਆ ਇਹ।
ਪੱਚੀ ਸੌ ਰੁਪਏ ਕਿਲੋ?
ਕਿਲੋ।
ਆਹਾ ਯਾਰ, ਹੋਇਆ ਕਾਲਾ ਪਿਆ, ਮੈਨੂੰ ਐ ਲੱਗਦਾ ਤੂੰ ਰੇਰੂ ਵੱਧ ਪਾਤੀ।
ਹਾਂ, ਚਾਰ ਕਿੱਲੇ ਆ ਇਹ ਆਪਣਾ ਇੱਥੇ ਲਾਇਆ ਵਾ। ਆ ਤਾਂ ਇੱਥੇ ਤਾਂ ਆਹ ਸੋਡੇ ਵਰਗਿਆਂ ਨੂੰ ਦਿਖਾਉਣ ਨੂੰ ਹੀ ਲਾਇਆ ਵਾ। ਉਹ ਪਰਲੇ ਪਾਸੇ ਕੱਸੀ ਦੇ ਆਪਣਾ ਚਾਰ ਕਿੱਲੇ ਵਾਹਣਾ।
ਇਹ ਪੂਜਾ ਪਾਠ ਇੱਥੇ ਹੀ ਹੁੰਦਾ ਇੱਥੇ?
ਪੂਜਾ ਪਾਠ ਇੱਥੋਂ ਇਹਦਾ ਵਾਈਫਾਈ ਵਾਂਗੂ ਕਨੈਕਟ ਆ। ਇੱਥੇ ਪਾਠ ਪੂਜਾ ਕਰੀ, ਇੱਥੇ ਸਪਰੇਅ ਕਰੀ, ਉੱਥੇ ਜਾ ਕੇ ਆਟੋਮੈਟਿਕ ਉਹਨੇ ਕੰਮ ਕਰ ਜਾਣਾ।
ਬਾਈ ਕਾਹਨੂੰ ਚੌੜ ਕਰਦਾ ਜੋਤੀ ਆ।
ਲੈ ਚੌੜ ਕਾਹਦੀ ਯਾਰ, ਆਪਾਂ ਕਿਹੜਾ ਕੋਈ ਗੱਪ ਮਾਰਦੇ, ਜਿਹੜੀ ਗੱਲ ਸਹੀ ਆ ਉਹ ਸਹੀ ਆ। ਅੱਜ ਤਾਈਂ ਦੇਖੀਏ ਕਿਤੇ ਇਹੋ ਜਿਹੀ ਵੈਰਾਈਟੀ? ਇੱਧਰ ਹੋ ਜਾ, ਇੱਧਰ ਹੋ ਜਾ, ਪਿੱਛੇ ਹੋ ਕੇ ਗੱਲ ਕਰ। ਜਿਹੜਾ ਸਵਾਲ ਪੁੱਛਣਾ ਮੈਨੂੰ ਇੱਥੇ ਹੀ ਪੁੱਛ ਲਾ, ਗਾਹ ਨਾ ਵੱਧ ਮੇਰਾ ਬਾਈ।
ਸੱਚੀ ਪੱਚੀ ਸੌ ਰੁਪਏ ਕਿਲੋ?
ਹਾਂ, ਪੱਚੀ ਸੌ ਰੁਪਏ ਕਿਲੋ ਆ ਇਹ। ਤੇ ਆਹ ਦੇਖ ਲੈ ਵੀ ਇੰਨੇ ਥਾਂ 'ਚ ਵੀ ਇਹ ਢਾਈ ਲੱਖ ਰੁਪਏ ਦਾ ਹੋ ਜਾਣਾ।
ਤਾਂ ਹੀ ਬੋਲਟ ਜਾਂ ਨਵਾਂ ਕਢਾ ਕੇ ਲਿਆਇਆ।
ਕੀ ਸੋਚਣ ਲੱਗ ਗਿਆ?
ਮੈਂ ਤਾਂ ਇਹ ਸੋਚਦਾ ਸੀ ਬਾਈ ਫਿਰ ਇਹ ਕਿਵੇਂ ਕਿੱਥੋਂ ਹੈਗਾ ਇਹ ਬੀਬੂ ਮਿਲ ਜੂ?
ਇਹ ਵੈਰਾਈਟੀ ਇੱਥੇ ਤਾਂ ਨਹੀਂ ਆਪਣੇ ਮਿਲਦੀ, ਇਹ ਤਾਂ ਬਾਹਰ ਦੀ ਵੈਰਾਈਟੀ ਆ।
ਬਾਹਰ ਦੀ?
ਹਾਂ, ਮੈਂ ਜਾਂਦਾ ਰਹਿਣਾ ਬਾਹਰ, ਉਧਰੋਂ ਲਿਆਉਣਾ ਹੁੰਦਾ ਮੈਂ।
ਯਾਰ ਹੱਥ ਲਾਉਣ ਨੂੰ ਜੀ ਕਰ।
ਹੱਥ ਹੱਥ ਆ ਇਹਨੂੰ ਲਾ ਲਾ। ਹਾਂ, ਹਲੇ ਨਿਸਰਿਆ ਨਹੀਂ ਉਹ ਜਿਹੜਾ ਗਾਂ ਨਿਸਰਿਆ ਖੜਾ, ਉਹਨੂੰ ਨਾ ਹੱਥ ਲਾ ਬੈਠੇ।
ਇਹ ਤਾਂ ਯਾਰ ਨਾਲ ਵੀਹ ਵੀਹ।
ਉਹ ਤੋੜਿਆ ਕਿਉਂ? ਆਹ ਆਹ ਕੰਮ ਨਾ ਕਰ, ਤਾਂਹੀਓ ਤਾਂ ਇੱਥੇ ਕੁਰਸੀ ਢਾ ਕੇ ਬਹਿਣਾ ਪੈਂਦਾ ਮੈਨੂੰ। ਆਹ ਕੰਮ ਨਾ ਨਾ ਕਰਿਆ ਕਰੋ ਤੁਸੀਂ, ਆਹੀ ਗੱਲ ਤਾਂ ਮਾੜੀ ਹੈ ਤੁਹਾਡੀ।
ਨਹੀਂ ਤੂੰ ਘਰੇ ਨਹੀਂ ਜਾਂਦਾ ਬਾਈ?
ਨਾ ਨਾ ਨਾ, ਇੱਥੇ ਪੱਕੀ ਚੌਵੀ ਘੰਟੇ ਡਿਊਟੀ ਆ। ਹੁਣ ਮੈਂ ਘਰੇ ਜਾ, ਉਹਨੂੰ ਬੰਦਾ ਹੋਰ ਰੱਖਿਆ ਵਾ, ਉਹ ਆ ਜਾਊਗਾ ਇਹ ਤੋਂ ਬਾਅਦ।
ਹਿਲਦੇ ਨਹੀਂ ਤੁਸੀਂ ਇੱਥੋਂ?
ਹਿਲਦੇ ਨਹੀਂ, ਦਿਨ ਰਾਤ ਪਹਿਰਾ ਲਾਉਣਾ ਪੈਂਦਾ।
ਇਹ
ਹੁਣ ਤਾਂ ਠਿੱਕਰੀ ਪਹਿਰਾ ਹੈ ਤੇ ਨਿਸਰਿਆ ਹੈ ਨਾ ਹੁਣ ਤਾਂ। ਇਹ ਤਾਂ ਜੇ ਇੱਕ ਦਾਣਾ ਵੀ ਲੈ ਗਿਆ ਤੂੰ ਤੋੜ ਕੇ ਇਹਦਾ ਤੇ ਗਾਂਹ ਨੂੰ ਬੀ ਬਣਾ ਲੇਗਾ ਤੂੰ ਇਹਦਾ।
ਹੂੰ ਐਡਾ ਕੰਮ
ਐਡਾ। ਬਾਕੀ ਉਹ ਆਪਣਾ ਇਹਦਾ ਕੰਟਰੈਕਟ ਹੋਇਆ ਵਾ ਸਾਰਾ, ਬਾਹਰ ਹੀ ਭੇਜਣਾ ਇਹ ਆਪਾਂ।
ਬਾਹਰ ਆਪੇ
ਹਾਂ, ਡਾਲਰਾਂ 'ਚ ਪੈਸੇ ਦੇਣੇ ਉਹਨਾਂ ਨੂੰ ਆਪਾਂ ਨੂੰ ਤੇ ਸਾਰਾ ਕੁਝ ਪਾਉਣਾ।
ਭਾਈ। ਪਾਉਣਾ ਕੀ ਇਹਦੇ ਚ?
ਮੈਂ ਤੈਨੂੰ ਆਖੀ ਜਾਣਾ ਵੀ ਪਿੱਛੇ ਹੋ ਜਾ, ਇੱਥੇ ਖੜ ਕੇ ਗੱਲ ਕਰ ਲਾ, ਗਾਂਹ ਕਿੱਧਰ ਵੱਧਦਾ ਜਾਂਦਾ ਤੂੰ।
ਪਾਉਣਾ ਕੀ ਇਹ ਚ ਬਈ? ਪਾਉਣਾ
ਪਾਉਣਾ ਇਹਦੀ ਖਾਦ ਖਰਾਕ ਸਾਰੀ ਉਧਰੋਂ ਬਾਹਰੋਂ ਹੀ ਆਉਂਦੀ ਆ।
ਇੰਪੋਰਟ ਹੁੰਦੀ ਆ
ਹਾਂ, ਬਾਹਰੋਂ ਆਉਂਦੀ ਆ, ਫਿਲਟਰ ਵਾਲਾ ਪਾਣੀ ਪੈਂਦਾ ਇਹਨੂੰ।
ਫਿਲਟਰ?
ਹਾਂ, ਫਿਲਟਰ ਵਾਲਾ
ਇਹ ਤਾਂ ਭਾਈ ਕਾਫੀ ਵੱਡੀਆਂ ਵੱਡੀਆਂ ਟੈਂਕੀਆਂ ਆਉਂਦੀਆਂ।
ਟੈਂਕ ਬਾਈ ਉਧਰ, ਇੱਥੇ ਤਾਂ ਥੋੜਾ ਪੈਂਦਾ, ਇੱਥੇ ਤਾਂ ਆਪਣੇ ਜਿਹੜੇ ਆਮ ਆਪਣੇ ਫਿਲਟਰ ਲੱਗੇ ਹੋਏ ਆ ਵੱਡੇ ਹਨਾ, ਉਹਦਾ ਹੀ ਮਿਲ ਜਾਂਦਾ। ਉਧਰਲੇ ਪਾਸੇ ਉਹਨਾਂ ਦੇ ਟੈਂਕ ਹੀ ਆਉਂਦੇ ਆ, ਕਈ ਵਾਰੀ ਤਾਂ ਜਹਾਜ਼ ਨਾਲ ਵੀ ਪਾ ਜਾਂਦੇ ਆ ਪਾਣੀ।
ਸਾਰਾ ਕੁਝ ਹੀ ਲੈ ਕੇ ਰਾਉਂਡ ਅਪ ਮਾਰ ਕੇ ਰਾਤ ਨੂੰ ਰਾਉਂਡ ਅਪ ਮਾਰ।
ਆ ਜਾ ਆ ਜਾ ਇੱਧਰ ਆ ਜਾ ਤੇਰੇ।
ਨਹੀਂ, ਮੈਂ ਤਾਂ ਐ ਸੋਚਦਾ ਸੀ ਜੋਤ, ਜੇ ਭਾਈ ਮੈਨੂੰ ਇਹਦਾ ਬੀਜ ਦੇ ਦੇ ਤੂੰ।
ਵੀਹ ਦੇ ਦਾਂਗੇ।
ਬੀਜ ਤਾਂ ਦੇ ਦੇਂਗਾ?
ਹਾਂ, ਵੀਹ ਦੇ ਦਾਂਗੇ।
ਇਹਦਾ ਕੀ ਹੁੰਦਾ ਐ, ਮੈਨੂੰ ਦੇ ਦੇ ਇੱਕ ਬੂਝਾ ਯਾਰ।
ਵੀਹ ਪਝੱਤਰ ਸੌ ਰੁਪਏ ਕਿੱਲੋ ਆ।
ਯਾਰ ਹੁਣ ਬਾਈ ਮੈਥੋਂ ਵੀ ਪੈਸੇ ਲਏਗਾ ਯਾਰ।
ਬਾਈ ਪੈਸੇ ਲੈ ਕੇ ਲਿਆਂਦਾ ਵੀ ਪੈਸਿਆਂ ਦਾ, ਇਹ ਕਿਹੜਾ ਮੁਫਤ ਆਇਆ।
ਠੀਕ।
ਬੀ ਬੀ ਤੇ ਕੱਲਾ ਇੱਥੇ ਛੇ ਲੱਖ ਰੁਪਈਆ ਲੱਗ ਗਿਆ ਸੀਗਾ ਬੀ ਲਿਆਉਣ ਤੇ ਹੀ ਕੱਲਾ।
ਇਹਨੂੰ ਭਾਈ ਵੜਦੇ ਕਿਵੇਂ ਆ?
ਵਰਤੇ ਤਾਂ ਸਪੈਸ਼ਲ ਮਸ਼ੀਨ ਆਉਂਦੀ ਆ ਉਧਰੋਂ ਹੀ।
ਸਪੈਸ਼ਲ?
ਹਾਂ, ਬਾਹਰੋਂ ਆਉਂਦੀ ਹੈ ਸਪੈਸ਼ਲ। ਇਹ ਤਾਂ ਉਤਲੇ ਲੈਵਲ ਦੀ ਗੱਲ ਆ, ਇਹ ਤੁਹਾਡੇ ਵੱਸੋਂ ਬਾਹਰ ਆ ਕੰਮ ਇਹ।
ਬਾਹਰ ਹੋ ਗਿਆ ਕੰਮ।
ਗਾਂਹ ਵਧੂ ਕਿਸਾਨ ਹੀ ਕਰ ਸਕਦੇ ਮੇਰੇ ਵਰਗੇ।
ਗਾਂਹ ਤਾਂ ਬਾਈ ਤੂੰ ਵੱਧ ਜਾਏਗਾ ਜਿਹੜੇ ਹਿਸਾਬ ਨਾਲ।
ਹਾਂ, ਮੈਂ ਤਾਂ ਵਧੇ ਖੜਾ, ਆਪਣੀ ਤਾਂ ਹੁਣ ਥਾਰ ਪੰਜ ਡੋਰ ਬੁੱਕ ਕਰਾਈ ਵੀ ਆ।
ਰੌਕਸ।
ਹਾਂ,
ਮੈਨੂੰ ਲੱਗਦਾ ਥਾਰ ਤਾਂ ਬਾਈ ਫਿਰ ਇਹ ਇਹ
ਪਰ ਹੱਥ ਨਾਲ ਆ, ਪਿੱਛੇ ਉਹ ਪਿੱਛੇ ਪਿੱਛੇ ਇੱਥੇ ਖੜ ਕੇ ਗੱਲ ਕਰ।
ਥਾਰ ਤਾਂ ਬਾਈ ਫਿਰ ਇੰਨੇ ਕੁ ਥਾਂ 'ਚ ਹੀ ਆ ਜਾਊ।
ਇੰਨੇ ਥਾਂ 'ਚੋਂ ਥਾਰ ਆ ਜੂਗੀ। ਪਿਛਲੀ ਵਾਰੀ ਬੀ ਵੇਚ ਵੇਚ ਕੇ ਨਾ, ਕੱਲਾ ਬੀ ਵੇਚ ਕੇ ਸੋਡੇ ਵਰਗਿਆਂ ਨੂੰ ਤੇ ਸਕਾਰਪੀਓ ਲਈ ਐ ਐਸ ਇਲੈਵਨ ਮੈਂ ਕੱਲੇ ਬੀ ਦੀ।
ਉਹ ਜਿਹੜੀ ਲੈ ਕੇ ਲੰਘਦਾ ਉਹਨੂੰ।
ਹਾਂ, ਐਸ ਇਲੈਵਨ।
ਬੋਲਟ ਵੀ ਲਿਆਂਦਾ ਸੀ ਬਾਈ।
ਬੋਲਟ ਦਾ ਉਹ ਜਿਹੜਾ ਥੱਲੇ ਕਿਤੇ ਬੀ ਝੜ ਝੁੜ ਗਿਆ, ਉਸੇ ਦਾ ਹੀ ਆ ਗਿਆ ਸੀ। ਹੱਥ ਨਾ ਲਾ ਪਰ ਪਿੱਛੇ ਹੋ, ਪਿੱਛੇ ਹੋ ਕੇ ਗੱਲ ਕਰ, ਸਵਾਲ ਪੁੱਛ ਕੀ ਪੁੱਛਣਾ ਤੂੰ।
ਬਾਈ ਯਾਰ ਸਵਾਲ ਦਾ ਤਾਂ ਮੈਨੂੰ ਪਤਾ ਨੀ, ਜੋਤ ਬਾਈ ਕੇਰਾਂ ਜੱਫੀ ਪਾਉਣ ਨੂੰ ਜੀ ਕਰਦਾ ਹੈ।
ਉਹ ਨਾ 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 ਨਾ, ਪਿੱਛੇ ਹਟ,
ਪਤੰਦਰਾ ਐਂ ਕਾਹਤੋਂ ਕਰਦਾ ਯਾਰ, ਦੱਸ ਦੇਗਾ ਬਾਈ ਯਾਰ।
ਆਹ ਕੰਮ ਨਾ ਕਰ ਮੇਰਾ ਬਾਈ, ਤੂੰ ਇੱਥੇ ਖੜ ਕੇ ਸਵਾਲ ਪੁੱਛ ਤੂੰ ਜਿਹੜਾ ਪੁੱਛਣਾ। ਆਹ ਹੀ ਸੋਡੇ ਵਰਗੇ ਬੰਦਿਆਂ ਕਰਕੇ ਤਾਂ ਇੱਥੇ ਰਾਖੀ ਰੱਖਣੀ ਪੈਂਦੀ ਆ।
ਧੂਫਾਂ ਤਾਫਾਂ ਮੈਂ ਦੀ ਆ ਕੇ।
ਆ ਧੂਫ ਵੀ ਸਪੈਸ਼ਲ ਆ, ਸਮੈਲ ਲੈ ਕੇ ਦੇਖ, ਇਹ ਚ ਇਤਰ ਦੀ ਆਉਂਦੀ ਆ ਨਾ ਸਮੈਲ ਦੇਖ।
ਇਹ ਤਾਂ ਗੱਲ ਤੇਰੀ ਨਹੀਂ। ਫਿਰ ਇਹ ਧੂਫ ਕਾਹਤੋਂ ਕਰਦਾ ਇੱਥੇ ਕਿ ਕੋਈ ਪ੍ਰਜਨਨ ਕਿਰਿਆ ਹੁੰਦੀ ਆ?
ਇਹ ਯਾਰ ਧੂਫ ਚ ਨਾ ਕੋਈ ਕਹੇ ਮੰਨ ਲਓ ਵੀ ਇਹੋ ਜਿਹਾ ਪ੍ਰੋਡਕਟ ਆ, ਨਾ ਤਾਂ ਕੋਈ ਮੱਖੀ ਮੱਛਰ ਆ, ਨਾ ਕੋਈ ਇਹਨੂੰ ਬਿਮਾਰੀ ਲੱਗੇ, ਬਸ ਇਹਦੇ 'ਚ ਹੀ ਕਲਾ ਸਾਰੀ। ਇਹ
ਕਿੰਨੇ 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 ਕੁ ਦਿਨਾਂ ਚ ਪੱਕ ਜਾਂਦਾ ਬਾਈ ਜੋਤ ਜੀ ਵੇਖ
ਇਹ ਪੱਕਦਾ ਸੱਤਰ ਕੁ ਦਿਨਾਂ ਦੇ ਵਿੱਚ ਜਿਹੜਾ ਇਹਦਾ ਨਸਾਰਾ ਹੋ ਜਾਂਦਾ ਸ਼ੁਰੂ।
ਸ਼ੁਰੂ?
ਹਾਂ, ਇੱਕ ਸੌ ਦਸ ਕੁ ਦਿਨ ਲੈਂਦਾ ਇਹ ਸਾਰਾ ਵੱਢਣ ਤੱਕ।
ਟੋਟਲ ਬਈ ਜੇ ਇਹ?
ਹਾਂ, ਦਸ ਦਸ ਦਿਨ ਪਹਿਲਾਂ ਆ ਜਾਂਦੇ ਆ ਉਹ ਆਪਣੇ ਜਿਹੜੇ ਮਸ਼ੀਨ ਲੈ ਕੇ ਆਉਂਦੇ ਆ।
ਅੱਛਾ, ਉਹ ਸਪੈਸ਼ਲ ਮਸ਼ੀਨ ਆਉਂਦੀ ਹੈ
ਫਿਰ ਉਦੋਂ ਫਾਈਵ ਫਾਈਵ ਸਟਾਰ ਜਿਹੜਾ ਹੋਟਲ ਉਹਨਾਂ ਨੂੰ ਬੁੱਕ ਕਰਾ ਕੇ ਦੇਣਾ ਪੈਂਦਾ ਇੱਥੇ।
ਰਹਿਣ ਵਾਸਤੇ।
ਚੰਡੀਗੜ੍ਹ ਰਹਿੰਦੇ ਆ ਉਹ। ਹਾਂ,
ਥੋੜੀ ਪਾਏ
ਬਹੁਤ ਯਾਰ ਇਹਦੇ ਤੇ ਮੇਰਾ ਖਰਚਾ ਬਹੁਤ ਹੋ ਜਾਂਦਾ।
ਬਈ ਮੈਂ ਹਿਸਾਬ ਲਾਇਆ ਪੰਜਾਂ ਕੁ ਸਾਲਾਂ ਚ, ਪੰਜਾਂ ਕੁ ਸਾਲਾਂ ਚ ਤੂੰ ਤਾਂ ਪਈ ਫਿਰ ਪਲਾਟ ਤੇ ਪਲਾਟ ਹੀ ਖੜੇ ਕਰ
ਹੂੰ ਆਪਣੀ ਤਾਂ ਕਿਸਮਤ ਬਦਲਤੀ ਇਹਨੇ ਯਾਰ। ਆ ਜਿੰਨਾ ਝਾਮ ਧਾਮ ਦੇਖ ਲਾ ਸਾਰਾ ਆਪਾਂ ਇਹ ਨਹੀਂ ਕਰਿਆ ਆਪਣਾ ਤਾਂ ਕੰਮ।
ਬਦਲਤੀ ਹਨਾ। ਇਹ ਗਾਂਹ ਨੂੰ ਤਾਂ ਬਈ ਫਿਰ ਤੈਨੂੰ ਇਹ ਪੂਰੀਆਂ ਕਰੰਟ ਕਰੰਟ ਲਾਉਣਾ ਪਊਗਾ ਯਾਰ,
ਕਰੰਟ ਗਾਂਹ ਨੂੰ ਆਪਾਂ ਸਾਰੇ ਕੰਧਾਂ ਕੱਢਣੀਆਂ ਇੱਥੇ ਆ, ਸਾਰੀ ਆਪਾਂ ਖੇਤੀ ਇਸੇ ਦੀ ਕਰਨੀ ਆ ਗਾਂਹ ਨੂੰ।
ਫੇਰ ਹੀ ਬਚੂ।
ਹਾਂ, ਹੁਣ ਪਰਲੇ ਪਾਸੇ ਆਪਣਾ ਸਾਰੇ ਕੰਧ ਕੁੰਧ ਕੱਢ ਕੇ ਦੂਜੀ ਕੰਡੇ ਵਾਲੀ ਤਾਰ ਲਾ ਕੇ ਕਰੰਟ ਲਾ ਕੇ ਸਾਰਾ ਪੱਕਾ ਪ੍ਰਬੰਧ ਕਰਿਆ ਵਾ ਉੱਧਰ।
ਬਈ ਚੰਗਾ ਜੋਤ, ਮੈਨੂੰ ਤਾਂ ਚੱਕਰ ਜੇ ਆਉਂਦੇ ਯਾਰ, ਮੈਂ ਚੱਲਿਆ ਹੈ।
ਚੱਲ ਜਾ ਵੜਾ ਤੂੰ, ਤੇ ਜੇ ਬੀ ਲੈਣਾ ਹੋਇਆ ਤਾਂ ਆਪਦਾ ਇੱਥੇ ਪੀਏ ਬੈਠਾ ਮੇਰਾ, ਤੇ ਅੰਦਰ ਨਾਂ ਲਿਖਾ ਦੀ ਤੇ ਪੇਮੈਂਟ ਕਰਾ ਦੀ ਜਮਾ।
ਨਾ ਲਿਖਾ ਦਾਂ? ਐਡਾ ਐਡਾ ਕਰੜਾ ਕੰਮ।
ਪਝੱਤਰ ਸੌ ਰੁਪਏ ਕਿੱਲੋ ਆ ਬੀਏ ਦਾ। ਹਾਂ, ਪਝੱਤਰ ਸੌ ਰੁਪਏ ਕਿੱਲੋ।
ਚੱਲ ਕਰਦਾ ਫਿਰ ਮੈਂ ਚੰਗਾ ਗੱਲ, ਮੈਥੋਂ ਨਾ ਹੁਣ ਥੋੜਾ ਜਿਹਾ ਖੜਾ ਜਿਹਾ ਨਹੀਂ ਜਾਂਦਾ, ਮੈਨੂੰ ਚੱਕਰ ਜੇ ਆਉਂਦੇ ਆ ਹੁਣ।
ਹਾਂ, ਕਰ ਲਈ ਕੋਈ ਨਾ। ਹਾਂ, ਕੋਈ ਨਾ ਕੋਈ ਨਾ। ਖੇਤੀ ਮੈਂ ਕਰਦਾ ਵੱਖਰੀ, ਇਹਨਾਂ ਨੂੰ ਵੀ ਉਹ ਹੋਇਆ ਪਿਆ।
ਸੋਚਾਂ 'ਚ ਹੀ ਪਾ ਦੇਣੇ ਤਾਂ।
ਓਏ ਹੈਲੋ, ਆ ਕੀ ਕਰਦਾ?
ਉਹ ਮੈਂ ਤਾਂ ਆਹ ਨਾ ਵਿੰਦਾ ਸੀ, ਆਹ ਨਾ ਬਿਜੜੇ ਦਾ ਆਹ ਨਾ ਆਹ ਨਹੀਂ।
ਆਲ ਨਾ ਨਹੀਂ, ਚੱਲ ਉਹ ਜਾਂਦਾ ਰਾਹ ਨੇਰੀਆਂ ਪੱਟ ਜਾ ਇੱਥੋਂ, ਚੱਲ ਚੱਲ। ਤੂੰ ਬੀਜ ਲੈਣ ਕੀ, ਮੈਨੂੰ ਲੱਗਦਾ ਤੂੰ ਤਾਂ ਇੱਥੇ ਖਰਾਬ ਕਰਨ ਆਇਆ। ਚੱਲ ਚੱਲ ਚੱਲ, ਨੇਰੀ ਬਣ ਜਾ ਨੇਰੀ, ਸਿੱਧਾ ਐ ਜਾ ਸਿੱਧਾ ਰਾਹ। ਇੱਥੋਂ ਬਾਅਦ ਚ ਇੱਥੇ ਆ ਗਿਆ ਨਾ ਹਿਸਾਬ ਲਾ ਲਈ। ਚੱਲ ਚੱਲ, ਹਿਸਾਬ। ਓਏ ਕੀ ਕਰਦਾ? ਚੱਲ। ਆ ਜਾਂਦੇ।